ਜਿਹੜਾ ਅੱਗ ਦੀਆਂ ਭੱਠੀਆਂ ਦੇ ਸੇਕ ਠੰਡੇ ਕਰਦਾ ਹੈ, ਉਹ ਤੁਹਾਡੀਆਂ ਲੋੜਾਂ ਵੀ ਪੂਰੀਆਂ ਕਰੇਗਾ। ਮੇਰੇ ਭਾਈ ਭੈਣੋ, ਅਸੀਂ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਹਾਂ ਤੇ ਪਰਮੇਸ਼ਰ ਦੇ ਉੱਤੇ ਭਰੋਸਾ ਕਰਨ ਵਾਲੇ ਲੋਕ ਹਾਂ, ਅਤੇ ਜਿਹੜੇ ਲੋਕ ਪਰਮੇਸ਼ਰ ਉੱਤੇ ਭਰੋਸਾ ਕਰਦੇ ਨੇ, ਉਹਨੂੰ ਮੰਨਦੇ ਨੇ, ਨਿਹਚਾ ਕਰਦੇ ਆ, ਤੇ ਪ੍ਰਭੂ ਦਾ ਵਚਨ ਦੱਸਦਾ ਆ, ਪਰਮੇਸ਼ਰ ਹਰ ਹਾਲਾਤ ਵਿੱਚ ਉਹਨਾਂ ਦੇ ਨਾਲ ਹੁੰਦਾ, ਹਰ ਸਮੇਂ ਪਰਮੇਸ਼ਰ ਦਾ ਆਤਮਾ ਉਹਨਾਂ ਦੇ ਅੰਗ ਸੰਗ ਹੁੰਦਾ। ਜਿਸ ਤਰ੍ਹਾਂ ਕਿ ਪਵਿੱਤਰ ਬਾਈਬਲ ਦੇ ਵਿੱਚ ਅਸੀਂ ਜਦੋਂ ਪੜ੍ਹਦੇ ਹਾਂ, ਦਾਨੀਏਲ ਨਬੀ ਦੀ ਪੁਸਤਕ ਤਿੰਨ ਅਧਿਆਏ ਦੇ ਵਿੱਚ ਜ਼ਿਕਰ ਹੁੰਦਾ ਆ ਪਰਮੇਸ਼ਰ ਦੇ ਦਾਸਾਂ ਦਾ, ਸਦਰਕ, ਮੇਸ਼ਕ, ਅਬਦਨਗੋ, ਇਹ ਤਿੰਨ ਖਾਦਮ ਪਰਮੇਸ਼ਰ ਦੇ ਹੋਏ ਆ, ਤਿੰਨ ਦਾਸ ਪਰਮੇਸ਼ਰ ਦੇ ਹੋਏ ਆ, ਜਿਨ੍ਹਾਂ ਨੇ ਆਪਣਾ ਵਿਸ਼ਵਾਸ ਟੁੱਟਣ ਨਹੀਂ ਦਿੱਤਾ, ਜਿਨ੍ਹਾਂ ਦਾ ਵਿਸ਼ਵਾਸ ਡੋਲਿਆ ਨਹੀਂ, ਤੇ ਅੱਗ ਦੀਆਂ ਭੱਠੀਆਂ ਦੇ ਵਿੱਚ ਵੀ ਇਹਨਾਂ ਦਾ ਵਿਸ਼ਵਾਸ ਬਣਿਆ ਰਿਹਾ ਪਰਮੇਸ਼ਰ ਦੇ ਉੱਤੇ, ਇਹਨਾਂ ਦਾ ਈਮਾਨ ਪਰਮੇਸ਼ਰ ਦੇ ਉੱਤੇ ਬਣਿਆ ਰਿਹਾ। ਸੋ ਮੈਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਪਰਮੇਸ਼ਰ ਨੇ ਆਪਣੇ ਦਾਸਾਂ ਲਈ ਅੱਗ ਦੀਆਂ ਭੱਠੀਆਂ ਦਾ ਤਾਅ ਠੰਡਾ ਕਰ ਦਿੱਤਾ। ਉਹਨਾਂ ਦੇ ਵਿਸ਼ਵਾਸ ਨੂੰ ਵੇਖ ਕੇ, ਉਹਨਾਂ ਦੀ ਨਿਹਚਾ ਨੂੰ ਵੇਖ ਕੇ, ਤੇ ਉਹ ਦੁੱਖ ਦੇ ਹਾਲਾਤਾਂ ਵਿੱਚ ਵੀ ਬਣੇ ਰਹੇ। ਪਰਮੇਸ਼ਰ ਨੇ ਵੇਖਿਆ ਕਿ ਇਹ ਡੋਲੇ ਨਹੀਂ ਆ। ਹੋ ਸਕਦਾ ਅੱਜ ਅਸੀਂ ਹਾਲਾਤਾਂ ਵਿੱਚ ਹੋਈਏ, ਸਾਡੇ ਜੀਵਨ ਦੇ ਵਿੱਚ ਦੁੱਖ ਹੋਣ, ਬਿਮਾਰੀਆਂ ਹੋਣ, ਕਸ਼ਟ ਹੋਣ, ਸਥਿਤੀਆਂ ਖਰਾਬ ਹੋਣ, ਪਰ ਜੇਕਰ ਆਪਾਂ ਡੋਲ ਜਾਂਦੇ ਹਾਂ ਤੇ ਫਿਰ ਨਹੀਂ ਕੁਝ ਵੀ ਹੁੰਦਾ। ਜੇ ਅਸੀਂ ਈਮਾਨ ਵਿੱਚ ਬਣੇ ਰਹਿੰਦੇ ਹਾਂ, ਜੇਕਰ ਅਸੀਂ ਵਿਸ਼ਵਾਸ ਵਿੱਚ ਬਣੇ ਰਹਿੰਦੇ ਹਾਂ, ਜੇਕਰ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਨਾਲ ਜੁੜੇ ਰਹਿੰਦੇ ਹਾਂ, ਤੇ ਫਿਰ ਹਰ ਹਾਲਾਤ ਪਰਮੇਸ਼ਰ ਬਦਲ ਦਿੰਦਾ ਆ। ਉਸ ਸਮੇਂ ਰਾਜਾ ਸੀ ਤੇ ਰਾਜਾ ਜਿਹੜਾ ਸੀ ਉਸਨੇ ਇਹ ਹੁਕਮ ਦਵਾਇਆ ਕਿ ਜਿਹੜਾ ਮੇਰੀ ਮੂਰਤੀ ਅੱਗੇ ਮੱਥਾ ਟੇਕੇ, ਇੱਕ ਵੱਡੀ ਮੂਰਤ ਬਣਾਈ ਵੀ ਜਿਹੜਾ ਮੇਰੀ ਮੂਰਤ ਅੱਗੇ ਮੱਥਾ ਟੇਕੇਗਾ ਉਹ ਬਚਾਇਆ ਜਾਊਗਾ। ਤੇ ਰਾਜਾ ਕਹਿੰਦਾ, ਜਿਹੜਾ ਮੇਰੀ ਬਣਾਈ ਮੂਰਤ ਅੱਗੇ ਮੱਥਾ ਨਾ ਟੇਕੇ ਉਹਨੂੰ ਮਾਰਿਆ ਜਾਵੇਗਾ, ਉਹਨੂੰ ਅੱਗ ਦੀ ਭੱਠੀ ਵਿੱਚ ਸੁੱਟਿਆ ਜਾਵੇਗਾ। ਸਭ ਲੋਕ ਮੇਰੀ ਬਣਾਈ ਹੋਈ ਮੂਰਤ ਦੇ ਅੱਗੇ ਮੱਥਾ ਟੇਕੋ, ਸਿਰ ਝੁਕਾਓ। ਔਰ ਬਾਈਬਲ ਦੇ ਕੁਝ ਸਕਾਲਰ ਇਹ ਮੰਨਦੇ ਨੇ ਕਿ ਉਹ ਮੂਰਤ ਰਾਜੇ ਦੀ ਆਪਣੀ ਵੀ ਹੋ ਸਕਦੀ ਹੈ ਵੀ ਉਹਨੇ ਆਪਣੇ ਆਪ ਨੂੰ ਸਜਦਾ ਕਰਾਇਆ। ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਆ ਕਿ ਉਹ ਮੂਰਤ ਜਿਹੜੀ ਬਾਬੁਲ ਦੇ ਦੇਸ਼ ਦੇ ਕਿਸੇ ਦਿਉਤੇ ਦੀ ਸੀ। ਸੋ ਇਹਦੇ ਉੱਤੇ ਬਹੁਤ ਸਾਰੇ ਵਿਦਵਾਨਾਂ ਦਾ ਅਲੱਗ-ਅਲੱਗ ਵਿਚਾਰ ਹੈ, ਪਰ ਉਹ ਜਿਹੜੀ ਮੂਰਤ ਬਣਾਈ ਸੀ ਉਹਦਾ ਹੁਕਮ ਸੀ ਵੀ ਸਭ ਲੋਕ ਉਸ ਮੂਰਤ ਅੱਗੇ ਮੱਥਾ ਟੇਕਣ। ਸਭਨਾਂ ਨੇ ਟੇਕਿਆ, ਪਰ ਜਿਹੜੇ ਸਦਰਕ, ਮੇਸ਼ਕ, ਅਬਦਨਗੋ ਸੀ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ, ਉਹਨਾਂ ਨੇ ਮੱਥਾ ਨਹੀਂ ਟੇਕਿਆ ਰਾਜੇ ਦੀ ਬਣਾਈ ਹੋਈ ਮੂਰਤ ਦੇ ਸਾਹਮਣੇ। ਜਦੋਂ ਉਹਨਾਂ ਨੇ ਰਾਜੇ ਦੀ ਬਣਾਈ ਮੂਰਤ ਦੇ ਸਾਹਮਣੇ ਮੱਥਾ ਨਾ ਟੇਕਿਆ ਤੇ ਰਾਜੇ ਨੂੰ ਗੁੱਸਾ ਆਇਆ। ਰਾਜੇ ਨੇ ਉਹਨਾਂ ਨੂੰ ਕਿਹਾ, ਕੀ ਤੁਸੀਂ ਜਾਣਦੇ ਹੋ ਕਿ ਇਸ ਗੱਲ ਦੀ ਸਜ਼ਾ ਕੀ ਹੈ? ਤੇ ਸਦਰਕ, ਮੇਸ਼ਕ, ਅਬਦਨਗੋ ਨੇ ਉੱਤਰ ਦਿੱਤਾ ਤੇ ਕਹਿਣ ਲੱਗੇ, ਰਾਜਾ, ਸਾਨੂੰ ਤੇਰੀ ਅੱਗ ਦੀਆਂ ਭੱਠੀਆਂ ਦਾ ਡਰ ਨਹੀਂ, ਅਸੀਂ ਉਸ ਪਰਮੇਸ਼ਰ ਦੀ ਭਗਤੀ ਕਰਦੇ ਹਾਂ, ਉਹ ਤੇਰੀ ਬਣਾਈ ਹੋਈ ਅੱਗ ਦੀਆਂ ਭੱਠੀਆਂ ਦੇ ਸੇਕ ਨੂੰ ਠੰਡਾ ਕਰ ਸਕਦਾ ਆ, ਸਾਨੂੰ ਪਰਵਾਹ ਨਹੀਂ। ਤੇ ਰਾਜੇ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਜਦ ਕਿ ਇਹ ਹੁਕਮ ਸੀਗਾ ਵੀ ਜੇ ਮੱਥਾ ਨਾ ਟੇਕੇ ਮੇਰੀ ਬਣਾਈ ਮੂਰਤ ਦੇ ਮੋਹਰੇ ਤੇ ਉਹ ਅੱਗ ਵਿੱਚ ਸੁੱਟਿਆ ਜਾਊਗਾ, ਪਰ ਰਾਜੇ ਨੂੰ ਉਹਨਾਂ ਦੀ ਗੱਲ ਸੁਣ ਕੇ ਹੋਰ ਜ਼ਿਆਦਾ ਗੁੱਸਾ ਆਇਆ ਤੇ ਰਾਜੇ ਨੇ ਉਹਨਾਂ ਨੂੰ ਉਹ ਜਿਹੜੀ ਭੱਠੀ ਦੇ ਵਿੱਚ ਸੁੱਟਣ ਦੀ ਬਜਾਏ ਉਸ ਭੱਠੀ ਦੇ ਸੇਕ ਨੂੰ ਸੱਤ ਗੁਣਾ ਜ਼ਿਆਦਾ ਤੇਜ਼ ਕਰਵਾਇਆ। ਭੱਠੀ ਦਾ ਸੇਕ ਸੱਤ ਗੁਣਾ ਵਧਾ ਦਿੱਤਾ। ਤੇ ਜਦੋਂ ਭੱਠੀ ਦਾ ਸੇਕ ਸੱਤ ਗੁਣਾ ਵਧਿਆ ਤੇ ਉਹਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਇਹਨਾਂ ਨੂੰ ਚੱਕ ਕੇ ਭੱਠੀ ਦੇ ਵਿੱਚ ਸੁੱਟ ਦਿਓ। ਸੋ ਉਹਨਾਂ ਉਸ ਨੂੰ ਚੱਕਿਆ ਤੇ ਅੱਗ ਦੀ ਭੱਠੀ ਦੇ ਵਿੱਚ ਸੁੱਟ ਦਿੱਤਾ। ਤੇ ਲਿਖਿਆ ਸਦਰਕ, ਮੇਸ਼ਕ, ਅਬਦਨਗੋ ਨੂੰ ਜਦੋਂ ਬਲਦੀ ਹੋਈ ਸੱਤ ਗੁਣਾ ਜ਼ਿਆਦਾ ਜਿਸ ਭੱਠੀ ਦਾ ਤਾਉ ਸੀਗਾ, ਜਿਹਦਾ ਸੇਕ ਸੀਗਾ, ਉਹਦੇ ਵਿੱਚ ਜਦੋਂ ਸਿਪਾਹੀਆਂ ਨੇ ਸੁੱਟਿਆ ਤੇ ਸੁੱਟਣ ਵਾਲੇ ਝੁਲਸ ਗਏ। ਜਿਨ੍ਹਾਂ ਨੇ ਸੁੱਟਿਆ ਨਾ, ਉਹ ਭੱਠੀ ਦਾ ਸੇਕ ਇੰਨਾ ਜ਼ਿਆਦਾ ਸੀ ਕਿ ਉਹ ਬਾਹਰੋਂ ਹੀ ਝੁਲਸ ਗਏ ਸੁੱਟਣ ਲੱਗਿਆ। ਫਿਰ ਕੁਝ ਸਮਾਂ ਪਾ ਕੇ ਰਾਜੇ ਨੇ ਵੇਖਿਆ ਵੀ ਵੇਖਾਂ ਮੈਂ ਇਹਨਾਂ ਦਾ ਕੀ ਹਾਲ ਹੋਇਆ, ਵੀ ਇਹਨਾਂ ਦੇ ਅੰਦਰ ਬੜਾ ਘਮੰਡ ਸੀ ਆਪਣੇ ਪਰਮੇਸ਼ਰ ਦੇ ਉੱਤੇ, ਬੜਾ ਮਾਣ ਸੀ ਆਪਣੇ ਯਹੋਵਾ ਪਰਮੇਸ਼ਰ ਦੇ ਉੱਤੇ, ਵੀ ਇਹਨਾਂ ਦਾ ਹਾਲ ਵੇਖਾਂ ਇਹਨਾਂ ਦਾ ਹਾਲ ਕੀ ਹੋਇਆ। ਜਦੋਂ ਜਾ ਕੇ ਵੇਖਿਆ ਤੇ ਰਾਜਾ ਕੀ ਵੇਖਦਾ ਆ ਵੀ ਚਾਰ ਬੰਦੇ ਨੇ ਭੱਠੀ ਦੇ ਅੰਦਰ, ਪਰ ਸੁੱਟੇ ਕਿੰਨੇ ਸੀਗੇ? ਤਿੰਨ ਬੰਦੇ, ਸਦਰਕ, ਮੇਸ਼ਕ, ਅਬਦਨਗੋ। ਤੇ ਰਾਜਾ ਵੇਖਦਾ ਆ ਵੀ ਚਾਰ ਬੰਦੇ ਨੇ ਭੱਠੀ ਦੇ ਵਿੱਚ। ਤੇ ਰਾਜੇ ਨੇ ਸਿਪਾਹੀਆਂ ਨੂੰ ਪੁੱਛਿਆ ਵੀ ਕਿੰਨੇ ਬੰਦੇ ਸੁੱਟੇ ਸੀ? ਉਹ ਕਹਿੰਦੇ ਮਹਾਰਾਜ ਅਸੀਂ ਚਾਰ ਬੰਦੇ ਸੁੱਟੇ ਸੀਗੇ, ਤਿੰਨ ਬੰਦੇ ਸੁੱਟੇ ਸੀਗੇ। ਪਰ ਕਹਿੰਦਾ ਮੈਂ ਤੇ ਚਾਰ ਵੇਖਦਾ ਆ ਤੇ ਚੌਥਾ ਪਰਮੇਸ਼ਰ ਦੇ ਪੁੱਤਰਾਂ ਵਰਗਾ ਆ। ਭਾਵ ਚੌਥਾ ਖੁਦ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਉਸ ਭੱਠੀ ਦੇ ਵਿੱਚ ਖੜਾ ਸੀ। ਉਹਨਾਂ ਦਾ ਵਾਲ ਤੱਕ ਨਹੀਂ ਝੁਲਸਿਆ, ਉਹ ਭੱਠੀ ਦੇ ਵਿੱਚ ਘੁੰਮਦੇ ਸੀਗੇ, ਅੱਗ ਦੀ ਭੱਠੀ ਵਿੱਚ, ਬਲਦੀ ਅੱਗ ਵਿੱਚ ਘੁੰਮਦੇ ਪਏ ਸੀਗੇ, ਇੱਕ ਵਾਲ ਤੱਕ ਨਹੀਂ ਝੁਲਸਿਆ। ਤੇ ਉਹਨੇ ਆਵਾਜ਼ ਮਾਰੀ, ਸਦਰਕ, ਮੇਸ਼ਕ, ਅਬਦਨਗੋ, ਰੱਬ ਦੇ ਬੰਦਿਓ ਬਾਹਰ ਆ ਜਾਓ। ਤੇ ਰਾਜੇ ਨੇ ਉਹਨਾਂ ਨੂੰ ਬੜਾ ਪਿਆਰ ਕੀਤਾ ਤੇ ਜਾਣਿਆ ਕਿ ਵਾਕਿਆ ਇਹਨਾਂ ਦਾ ਪਰਮੇਸ਼ਰ ਮਹਾਨ ਹੈ। ਤੇ ਰਾਜੇ ਨੇ ਹੋਕਾ ਦਿੱਤਾ ਵੀ ਜਿਹੜਾ ਇਨਸਾਨ ਇਹਨਾਂ ਦੇ ਪਰਮੇਸ਼ਰ ਦੀ ਭਗਤੀ ਨਾ ਕਰੇ, ਹੁਣ ਉਹ ਸੁੱਟਿਆ ਜਾਵੇਗਾ। ਸੋ ਗੱਲ ਹੈ ਮੇਰੇ ਭਾਈ ਭੈਣੋ, ਸਾਨੂੰ ਈਮਾਨ ਤੇ ਵਿਸ਼ਵਾਸ ਵਿੱਚ ਬਣੇ ਰਹਿਣ ਦੀ ਲੋੜ ਹੈ। ਹੋ ਸਕਦਾ ਅੱਜ ਦੁੱਖ ਦੇ ਹਾਲਾਤ ਹੈ, ਬਿਮਾਰੀ ਦੇ ਹਾਲਾਤ ਹੈ, ਪਰੇਸ਼ਾਨੀਆਂ ਹੋਣ ਘਰ ਵਿੱਚ, ਪਰ ਇਹ ਸਦਰਕ ਮੇਸ਼ਕ ਅਬਦਨਗੋ ਦੀ ਜ਼ਿੰਦਗੀ ਵੱਲ ਵੇਖੋ। ਜੇ ਪਰਮੇਸ਼ਰ ਨੇ ਉਹਨਾਂ ਨੂੰ ਉਹਨਾਂ ਬੁਰੇ ਹਾਲਾਤਾਂ ਵਿੱਚ ਸੰਭਾਲਿਆ ਤੇ ਉਹ ਤੁਹਾਨੂੰ ਵੀ ਸੰਭਾਲੇਗਾ। ਇਸ ਕਰਕੇ ਆਪਣਾ ਵਿਸ਼ਵਾਸ ਨਾ ਕਮਜ਼ੋਰ ਹੋਣ ਦਿਓ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਵੱਡੀ ਕਿਰਪਾ ਕਰੇ। ਆਮੀਨ।